Hi guys, welcome back to my YouTube channel. ਤੇ ਅੱਜ ਮੇਰਾ ਆਇਆ ਭਰਾ ਮੇਰੇ ਕੋਲ, ਇਹਨੂੰ ਪਰਸੋਂ ਆਇਆ ਹੈ ਤੇ ਅੱਜ ਆਪਾਂ ਚੰਗੀ ਤਰ੍ਹਾਂ ਘੁੰਮਣ ਨਿਕਲੇ ਆ। ਤੇ ਅੱਜ ਮੌਸਮ ਠੀਕ ਹੈ, ਮਤਲਬ ਬਹੁਤ ਸੋਹਣਾ ਮੌਸਮ ਹੈ। ਤੇ ਮੈਂ ਤੁਹਾਨੂੰ ਵਿਊ ਚੈੱਕ ਕਰਾਉਣੀ ਆ। ਵਿਊ ਬਹੁਤ ਸੋਹਣਾ ਹੈ। ਪਿੱਛੇ ਤਾਂ ਤੁਹਾਨੂੰ ਕਾਫੀ ਰਫ ਜਿਹਾ ਲੱਗਦਾ ਹੋਊਗਾ, ਪਰ ਤੁਹਾਨੂੰ ਵਿਊ ਚੈੱਕ ਕਰਾਉਣੀ ਆ। ਦੇਖੋ ਗਾਇਜ਼ ਵਿਊ, ਉਹ ਹੈਗਾ ਸਨੋ ਵੈਲੀ ਤੇ ਸਕੇਟਿੰਗ ਵਗੈਰਾ ਜਾਂ ਉਹ ਕੀ ਕਹਿੰਦੇ ਨੇ ਉਹਨੂੰ, ਕੇਬਲ ਜਿਹੜੀ ਹੁੰਦੀ ਹੈ ਟ੍ਰੇਨ, ਉਹ ਜਾਂਦੀ ਹੁੰਦੀ ਹੈ। ਤੇ ਇੱਥੋਂ ਹਿੱਲ ਰਹੇ ਨੇ, ਮੈਨੂੰ ਐਂ ਲੱਗ ਰਿਹਾ ਪਿੱਛੇ ਕੋਈ ਆ ਰਿਹਾ। ਤੇ ਆਪਾਂ ਬਹੁਤ ਜ਼ਿਆਦਾ ਐਕਸਾਈਟਡ ਆ। ਕਿਉਂ ਯਸ਼?
ਯੋ।
ਬਹੁਤ ਜ਼ਿਆਦਾ ਐਕਸਾਈਟਡ ਆ। ਤੇ ਦੇਖਦੇ ਘੁੰਮਦੇ ਆ ਕੀ ਬਣਦਾ। Let's explore, let's explore, let's explore. So ਇੱਥੇ ਚੱਲਦਾ ਕੰਸਟਰਕਸ਼ਨ ਦਾ ਕੰਮ। ਇਹ ਹੈਗਾ ਐਡਮਿੰਟਨ ਤੇ ਇੱਥੇ ਨਿੱਤ ਕੰਸਟਰਕਸ਼ਨ ਦਾ ਕੰਮ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ
ਹਰ ਮੋੜ ਤੇ ਕੰਸਟਰਕਸ਼ਨ ਹੈ ਜੀ।
ਹਾਂਜੀ, ਯਸ਼ ਨੂੰ ਸਾਰਾ ਪਤਾ ਹੈ। ਪਰਸੋਂ ਆ ਕੇ ਨੂੰ ਸਾਰਾ ਪਤਾ ਲੱਗ ਗਿਆ ਐਡਮਿੰਟਨ ਬਾਰੇ ਵੀ ਕਿਹੜੀ ਥਾਂ ਤੇ ਕਿਹੜੀ ਚੀਜ਼ ਚੱਲਦੀ ਹੈ। ਤੇ ਮੈਂ ਤੁਹਾਨੂੰ ਰਿਵਰ ਦਿਖਾਉਣੀ ਆ। ਇਹ ਹੈਗੀ ਹੈ ਨਾਰਥ ਸਸਕੈਚੁਅਨ ਰਿਵਰ, ਜਿਹੜੀ ਇੱਥੋਂ ਵਿੱਚੋਂ ਫਲੋ ਕਰਦੀ ਹੈ। Let me check, let me show, sorry. ਉਹ ਦੇਖੋ, ਉਹ ਹੈਗੀ ਹੈ ਸਨੋ ਵੈਲੀ, ਉੱਥੇ ਲਿਖਿਆ ਵੀ ਹੋਇਆ। ਬਹੁਤ ਸੋਹਣਾ ਵਿਊ ਆਉਂਦਾ ਯਾਰ ਉੱਥੇ ਤਾਂ। ਹੁਣ ਸਨੋ ਪਿਘਲ ਗਈ, ਬਟ ਆ ਦੇਖੋ, ਇਹ ਹੈਗਾ North Saskatchewan River. Let us check. ਮੈਂ ਵੀ ਇੱਥੇ ਫਸਟ ਵਾਰ ਵਿਜ਼ਿਟ ਕੀਤਾ ਯਸ਼, ਮੈਂ ਪਹਿਲਾਂ ਕਦੇ ਨਹੀਂ ਆਈ ਉਰੇ। ਮੈਂ ਇਹਦੇ ਕਰਕੇ ਆਈ ਕਿਉਂਕਿ ਇਹ ਮੈਨੂੰ ਚੱਲ ਉੱਥੇ ਚੱਲ ਕੇ ਆਨੇ ਆ, ਦੇਖਦੇ ਆ। ਮੈਂ ਕਿਹਾ ਚੱਲ ਠੀਕ ਹੈ, ਦੇਖਦੇ ਆ। ਓਕੇ, ਆ ਪਿਘਲ ਗਈ ਓਏ। ਇਹ ਪਹਿਲਾਂ ਸਨੋ ਨਾਲ ਢਕੀ ਹੁੰਦੀ ਸੀ, ਆ ਪਰਤ ਜੰਮੀ ਹੋਈ ਸੀ ਇਹਦੇ ਉੱਤੇ, ਹੁਣ ਪਿਘਲ ਗਈ ਹੈ। ਤੇ ਤੁਹਾਨੂੰ ਮੈਂ ਦਿਖਾਉਣੀ ਆ, ਦੇਖੋ। I don't think so we North Saskatchewan River ਹੈ ਇਹ। ਕਿਹੜੀ ਰਿਵਰ ਹੈ, ਮੈਨੂੰ ਤਾਂ ਆਪ ਨੂੰ ਨਹੀਂ ਪਤਾ। ਦੇਖੀ ਮਾੜਾ ਜਿਹਾ।
ਕੁਝ ਹੋਰ ਹੀ ਹੈ ਇਹ। ਗੰਦੇ ਨਾਲਾ ਹੀ ਸਾਡੇ ਉਰੇ।
ਇਹ ਨਖਾਸੂ ਹੈ ਇਹ। ਓ ਮਾਈ ਗॉड ਯਾਰ। ਉਹ ਜੀ ਆਪਾਂ ਹਨਾ ਇੱਥੇ ਜਾ ਕੇ ਵੀਡੀਓ ਬਣਾਈ, ਕਿੰਨਾ ਸੋਹਣਾ ਲੱਗੇ।
ਜਾ ਸਕਦੇ ਹਾਂ।
ਜਾ ਸਕਦੇ ਹਾਂ ਕਿਉਂਕਿ ਉਰੇ ਕਿਹੜਾ ਮਨਾ, ਬਟ ਰਹਿਣ ਦੇ ਆ, ਠੰਡ ਬਹੁਤ ਹੈ।
ਯਾ।
ਆਪਾਂ ਚਾਹੁੰਦੇ ਹਾਂ ਵੀ ਘਰੇ ਜਾਈਏ ਫਟਾਫਟ। ਤੇ ਯਾਰ ਵਿਊ ਬਹੁਤ ਸੋਹਣਾ ਹੈ। ਤੇ ਇਹ ਮੇਰਾ ਵਲੌਗ ਸੈਕਿੰਡ ਵਲੌਗ ਹੈ। ਮੈਂ ਬਹੁਤ ਘੱਟ ਵੱਧ ਪਾਉਂਦੀ ਵੀ ਨਹੀਂ ਹੈਗੀ ਕਿਉਂਕਿ ਮੈਂ ਟਾਈਮ ਨਹੀਂ ਹੈਗਾ, ਕਿਉਂਕਿ ਕੰਮ ਹੁੰਦਾ, ਕਾਲਜ ਹੁੰਦਾ, ਕੰਮ ਤੋਂ ਕਾਲਜ, ਕਾਲਜ ਤੋਂ ਕੰਮ, ਬਸ ਆਹੀ ਸਭ ਕੁਛ ਹੈ। ਤੇ ਜਿੱਦਣ ਫ੍ਰੀ ਹੋਈ ਤਾਂ ਉਦਣ ਐ ਹੁੰਦਾ ਵੀ ਰੈਸਟ ਕਰ ਲਾਂ। ਸੋ ਇਹ ਜਿਹੜਾ ਮੈਂ ਵਲੌਗ ਬਣਾ ਰਹੀ ਹਾਂ, ਮੈਂ ਬਣਾ ਰਹੀ ਹਾਂ ਆਈਫੋਨ 13 13 Pro ਦੇ ਵਿੱਚ।
13 Pro।
ਇਹ ਇਸ ਜਨਾਬ ਜੀ ਦਾ ਫੋਨ ਹੈ ਤੇ ਮੈਂ ਇਹਦਾ ਫੋਨ ਵਲੌਗ ਫੋਨ ਵਿੱਚ ਸ਼ੂਟ ਕਰ ਰਹੀ ਕਿਉਂਕਿ ਮੇਰਾ ਫੋਨ ਹੈਗਾ 11, ਗਰੀਬਾਂ ਕੋਲ ਗਰੀਬ ਫੋਨ। ਤੇ ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਇਹਦਾ ਯੂਜ਼ ਕਰਦੀ ਹਾਂ ਤੇ ਆਪਾਂ ਇਹਦੇ 'ਚੋਂ ਵਲੌਗ ਬਣਾਉਂਦੇ ਹਾਂ। ਤੇ ਬਹੁਤ ਸੋਹਣਾ ਵਿਊ ਯਾਰ, ਨਾਈਸ। ਬਟ ਇੱਥੇ ਕੰਸਟਰਕਸ਼ਨ ਹੈ, ਤੁਹਾਨੂੰ ਐ ਲੱਗੂਗਾ ਵੀ ਇੰਡੀਆ ਹੀ ਘੁੰਮ ਰਹੀ ਹੈ, ਕੁਝ ਖਾਸ ਫਰਕ ਨਹੀਂ ਲੱਗਦਾ, ਬਟ ਐਨੀ how reality 'ਚ ਬਹੁਤ ਸੋਹਣਾ ਹੈ। ਕਿਉਂ ਬਈ, ਹਨਾ?
ਯਾ।
ਇਹ ਤਾਂ ਕਹਿੰਦਾ ਐਡਮਿੰਟਨ ਬਹੁਤ ਰੁੱਖਾ ਜਿਹਾ ਹੈ। ਐਕਚੁਅਲ 'ਚ ਰੁੱਖਾ ਜਿਹਾ, ਮਤਲਬ ਇਨ ਦਾ ਸੈਂਸ ਵੀ ਕਾਫੀ ਲੋਕੇਸ਼ਨ ਬਹੁਤ ਸੋਹਣੀਆਂ ਨੇ, ਬਹੁਤ ਸੋਹਣੀਆਂ ਨੇ।
ਪਰ ਕਈ ਕਈ ਜਗ੍ਹਾ, ਕਈ ਕਈ ਲੋਕੇਸ਼ਨ ਤੇ ਜਾ ਕੇ ਨਾ ਵਾਈਬ ਹੈ।
ਇੱਕ ਨਾ ਉਹ ਲੈਜਿਸਲੇਚਰ ਬਿਲਡਿੰਗ ਹੈ,
ਹਾਂ।
ਲੈਜਿਸਲੇਚਰ ਬਿਲਡਿੰਗ ਹੈ ਤੇ ਉੱਥੇ ਮੈਂ ਗਈ ਸੀ, ਇੰਨਾ ਸੋਹਣਾ ਵਿਊ ਸੀ, ਮਤਲਬ ਬਹੁਤ ਸੋਹਣਾ ਵਿਊ ਸੀ। ਤੇ ਆ ਦੇਖੋ ਤੁਸੀਂ, ਸੱਚ ਹਾਂ, ਉਹ ਵਾਲੀ ਬਿਲਡਿੰਗ ਦਾ ਮੈਂ YouTube ਤੇ ਵੀ ਵੀਡੀਓ ਪਾਈ ਹੋਈ ਸੀ ਸ਼ਾਰਟਸ, ਉਹ 'ਚ ਦੇਖ ਸਕਦੇ ਹੋ। ਤੇ ਹੋਰ ਕੀ ਮੈਂ ਕਹਿਣਾ ਸੀ? ਹਾਂ, ਅੱਜ ਮੇਰਾ ਗਲਾ ਫਾਈਨਲੀ ਠੀਕ ਹੋ ਗਿਆ। ਤੇ ਇਸ ਜਨਾਬ ਨੇ ਕਹਿਣਾ, ਕਹਿੰਦਾ ਮੈਂ ਟਿਮ ਹਾਰਟਨ ਤੋਂ ਆਈਸ ਕਾਫੀ, ਆਈਸ ਕੈਪ ਪੀਣੀ ਆ ਨਾ। ਮੈਂ ਕਿਹਾ ਚਲੋ ਠੀਕ ਹੈ, ਮੈਂ ਗਰਮ ਹੌਟ ਪੀ ਲੂੰਗੀ। ਤੇ ਮੇਰਾ ਉੱਥੇ ਮੂਡ ਬਦਲ ਗਿਆ ਤੇ ਮੈਂ ਸੋਚਿਆ ਵੀ ਆਪਾਂ ਸਟ੍ਰਾਬੇਰੀ ਕਰੀਮ ਚਿਲ ਪੀਂਦੇ ਆ। ਆਹ ਦੇਖੋ, ਹੁਣ ਕਹਿੰਦਾ ਇਹ ਉੱਤੇ ਜਾਣਾ ਹੈ।
ਉੱਤੇ ਵਿਊ ਵਧੀਆ ਹੋਏਗਾ, ਆ ਜਾਓ।
ਚਲੋ ਦੇਖਦੇ ਆ। ਉਹ ਤੇ ਕਹਿੰਦੇ ਵੀ ਇੱਥੇ ਉਹ ਵੀ ਆ ਜਾਂਦੇ ਨੇ ਭੇੜੀਏ।
ਬਾਗੜ ਬਿੱਲੇ।
ਬਾਗੜ ਬਿੱਲੇ ਆਉਂਦੇ ਨੇ ਉਰੇ। ਹੋਰ ਕੀ, ਹਾਏ ਮੇਰੀ ਲੱਤਾਂ ਟੁੱਟ ਗਈਆਂ ਵੇ, ਆ ਜਾ ਨੀਚੇ। ਹਾਏ ਰੱਬਾ। ਆਇਆ ਸੀ ਪਰਸੋਂ ਤੇ ਮੈਨੂੰ ਆਂਟੀ ਜੀ ਨੇ ਨਵਾਂ ਟੌਪ ਭੇਜਿਆ ਇੰਡੀਆ ਤੋਂ, ਤੇ ਮੇਰੇ ਤੋਂ ਨਾ ਤਾਂ ਸਮੈਲ ਇੰਡੀਆ ਦੀ ਆ ਰਹੀ ਹੈ ਤੇ ਮੈਂ ਇੰਨਾ ਇੰਪ੍ਰੈਸ ਹੋਈ ਆਂਟੀ ਜੀ ਤੋਂ। ਆਂਟੀ ਜੀ, thank you so much, ਤੁਸੀਂ ਮੈਨੂੰ ਆਹ ਸੋਹਣਾ ਜਿਹਾ ਟੌਪ ਗਿਫਟ ਕੀਤਾ ਤੇ ਅੱਜ ਮੈਂ ਇਹਨੂੰ ਵੀਅਰ ਕੀਤਾ ਸਿਰਫ ਵੀਡੀਓ ਸ਼ੂਟ ਵਾਸਤੇ। ਹਾਏ ਰੱਬਾ, ਮੈਨੂੰ ਸਾਹ ਚੜ੍ਹ ਗਿਆ। ਇੰਨੀ ਉਚਾਈ ਤੋਂ ਨੀਚੇ ਉਤਾਰ ਕੇ ਲੈ ਕੇ ਆਇਆ ਮੁੰਡਾ ਇਹ। ਕਹਿੰਦਾ ਅੱਗੇ ਚੱਲਦੇ ਆ। ਮੈਂ ਕਿਹਾ ਅੱਗੇ ਜੰਗਲ ਹੈ ਭਰਾਵਾ, ਡਰ ਲੱਗਦਾ ਉਰੇ ਮੈਨੂੰ। ਹਾਏ ਰੱਬਾ, ਮੈਂ ਥੱਕ ਗਈ।
ਲਓ ਜੀ, ਮੌਸਮ ਦੇਖੋ ਸਵੇਰ ਸਵੇਰ ਦਾ। ਮੀਂਹ ਇੱਕ ਵਾਰੀ ਆ ਹਟਿਆ, ਦੁਬਾਰਾ ਫੇਰ ਸ਼ੁਰੂ ਹੋ ਗਿਆ ਤੇ ਬੱਦਲ ਪੂਰੇ ਬਣੇ ਹੋਏ ਨੇ। ਤੇ ਦਮਨ ਅੱਜ ਸਕੂਲ ਦੀ ਮਾਰੀ ਛੁੱਟੀ। ਦਮਨ ਦੇ ਛੁੱਟੀ ਕਿਉਂ ਮਾਰੀ ਕਿ ਦਮਨ ਰਾਤ 3:30 ਵਜੇ ਤੱਕ ਪੜ੍ਹਦੀ ਰਹੀ ਤੇ ਉਹਦੇ ਕੋਲ ਵਿਚਾਰੀ ਕੋਲ ਸਵੇਰੇ ਉੱਠਿਆ ਨਹੀਂ ਗਿਆ। ਉਠਾਇਆ ਤੇ ਕਹਿੰਦੀ, "ਨਹੀਂ ਮੰਮਾ, ਮੈਨੂੰ ਬੜੀ ਨੀਂਦ ਆ ਰਹੀ।" ਤੇ ਮੈਂ ਕਿਹਾ, "ਚਲੋ ਤੂੰ ਸੁੱਤਾ ਰਹਿ ਫਿਰ।" ਅੱਜ ਛੁੱਟੀ ਮਾਰੀ ਤੇ ਹਜੇ ਤੱਕ ਸੁੱਤੀ ਪਈ ਹੈ। ਠਹਿਰ ਕੇ ਉਠਾਉਂਦੇ ਹਾਂ, ਫਿਰ ਜਿਹੜਾ ਕੰਮ ਰਹਿੰਦਾ ਕੰਪਲੀਟ ਦਮਨ ਦਾ ਉਹ ਕਰਵਾਉਂਦੇ ਹਾਂ ਤੇ ਆਪਾਂ ਵੀ ਘਰ ਦੇ ਕੰਮ ਜਿਹੜੇ ਸਟਾਰਟ ਕਰਦੇ ਹਾਂ। ਤੇ ਅੱਜ ਮੈਂ ਵਾਲਾਂ ਨੂੰ ਲਾਉਣਾ ਕਲਰ, ਮੇਰੇ ਵਾਲ ਬਹੁਤ ਵਾਈਟ ਹੋਏ ਨੇ। ਮੈਂ ਮਹਿੰਦੀ ਲਾ ਰਹੀ ਹਾਂ ਹੁਣ, ਨਾ ਤਾਂ ਉਹ ਐਮਾਜ਼ੋਨ ਤੋਂ ਮਿਲਦੀ ਪਈ ਤੇ ਨਾ ਮੈਨੂੰ ਬਾਜ਼ਾਰ ਤੋਂ ਮਿਲੀ। ਤੇ ਅੱਜ ਮੈਂ ਫੇਰ ਬਾਜ਼ਾਰ ਜਾਣਾ। ਮੈਨੂੰ ਕਹਿੰਦੇ ਸੀ 4-5 ਦਿਨ ਤੱਕ ਤੁਸੀਂ ਆਇਓ ਤੇ ਪਤਾ ਕਰ ਲਿਓ ਜੇ ਆ ਗਈ ਹੋਈ। ਅਗਰ ਨਹੀਂ ਮਿਲੀ ਤੇ ਫਿਰ ਮੈਂ ਦੂਜੀ ਲਿਆ ਕੇ ਲਾਵਾਂਗੀ। ਤੇ ਕਲਰ ਤਾਂ ਮੈਨੂੰ ਸੂਟ ਨਹੀਂ ਕਰਦਾ। ਤੇ ਬਾਕੀ ਦੇਖਦੇ ਹਾਂ, ਬਾਜ਼ਾਰ ਜਾਂਦੇ ਹਾਂ, ਫਿਰ ਮਿਲਦੇ ਹਾਂ ਆਪਾਂ। ਤੇ ਚਲੋ ਜੀ, ਆਪਾਂ ਬ੍ਰੇਕਫਾਸਟ ਦੀ ਕਰੀਏ ਤੇ ਬ੍ਰੇਕਫਾਸਟ ਆਪਾਂ ਨੇ ਕਰਕੇ ਤੇ ਇੱਧਰ ਆਪਾਂ ਸਵੇਰ ਸਵੇਰ ਦਾ ਟਾਈਮ ਹੈ, ਅੱਜ ਮੌਸਮ ਵੀ ਠੰਡਾ ਸੀ ਤੇ ਆਪਾਂ ਅਲਮਾਰੀ ਸਾਫ਼ ਕਰਤੀ। ਇੱਧਰ ਬਹੁਤ ਗਾਹ ਪਿਆ ਸੀ, ਦਮਨ ਦੀ ਅਲਮਾਰੀ ਹੈ ਤੇ ਇੱਧਰ ਆਪਾਂ ਸੈਟਿੰਗ ਕਰਕੇ ਰੱਖਤੀ। ਕੁਛ ਦਮਨ ਦਾ ਸਟੱਡੀ ਦਾ ਸਮਾਨ ਹੈ ਤੇ ਕੁਛ ਇੱਧਰ ਥੋੜ੍ਹਾ ਬਹੁਤ ਆਪਣਾ ਤੇ ਇੱਧਰ ਥੋੜ੍ਹੇ ਦਮਨ ਦੇ ਕੱਪੜੇ ਹਜੇ ਥੋੜ੍ਹੇ ਜਿਹੇ ਰਹਿੰਦੇ ਨੇ। ਇੱਧਰ ਆਪਾਂ ਨੇ ਪ੍ਰੈਸ ਕਰਕੇ ਸਾਰੇ ਰੱਖਤੇ, ਪਰ ਗਾਹ ਤਾਂ ਬਹੁਤ ਪਿਆ ਉੱਪਰ, ਕੁਛ ਹੈਂਗਰਾਂ 'ਚ ਨੇ ਤੇ ਹੌਲੀ ਹੌਲੀ ਹੁਣ ਕਰਦੇ ਆ ਸਫਾਈ। ਬਾਕੀ ਐਕਸਟਰਾ ਸਮਾਨ ਸਾਰਾ ਕੱਢ ਕੱਢ ਕੇ ਸਿੱਟਤਾ ਬਾਹਰ ਤੇ ਸਾਫ਼ ਹੋ ਗਈ ਇਹ। ਲੋ ਜੀ, ਸਫਾਈਆਂ ਆਪਣੀਆਂ ਹੋ ਗਈਆਂ ਤੇ ਇੱਧਰ ਆਪਣੀ ਅਲਮਾਰੀ ਵੀ ਸਾਫ਼ ਹੋ ਗਈ ਤੇ ਹੁਣ ਟੈਨਸ਼ਨ ਖਤਮ ਹੋ ਗਈ। ਨਹੀਂ ਤਾਂ ਅਲਮਾਰੀ ਬਿਲਕੁਲ ਸਾਫ਼ ਨਹੀਂ ਤੇ ਬੜਾ ਉਹ ਹੁੰਦਾ ਸੀ। ਦੋਨੇ ਅਲਮਾਰੀਆਂ ਸਾਫ਼ ਕਰਤੀਆਂ ਆਪਾਂ ਨੇ, ਇੱਧਰਲੀ ਵੀ ਸਾਫ਼ ਹੈ।
ਇੱਧਰ ਵੀ ਰੂਮ ਦੀ ਸਫਾਈ ਹੋ ਗਈ, ਇੱਧਰ ਵੀ ਸਫਾਈ ਹੋ ਗਈ ਸਾਰੀ ਤੇ ਆਪਣੀ ਕਿਚਨ ਵੀ ਸਾਫ਼ ਹੈ। ਤੇ ਆਪਣਾ ਦਮਨ ਆ ਛੁੱਟੀ ਤੇ, ਤੁਹਾਨੂੰ ਪਤਾ, ਉਹ ਦੇਖੋ ਸੁੱਤਾ ਪਿਆ ਆਰਾਮ ਨਾਲ। ਮੈਂ ਹਜੇ ਉਠਾਇਆ ਨਹੀਂ, ਮੈਂ ਕਿਹਾ ਠਹਿਰ ਕੇ ਉਠਾਉਂਦੇ ਹਾਂ। ਤੇ ਬਾਹਰ ਜਿਹੜਾ ਮੌਸਮ ਸੀ, ਸਵੇਰ ਦਾ ਮੀਂਹ ਪੈਂਦਾ ਪਿਆ ਸੀ ਤੇ ਮੈਂ ਹੁਣ ਦਿਖਾਉਂਦੀ ਹਾਂ ਤੁਹਾਨੂੰ। ਤੇ ਹੁਣ ਧੁੱਪ ਪੂਰੀ ਐਨ ਕੜਾਕੇਦਾਰ ਨਿਕਲੀ ਹੋਈ ਹੈ। ਇੱਕਦਮ ਹੀ ਧੁੱਪ ਨਿਕਲ ਗਈ। ਮੀਂਹ ਜਿੰਨਾ ਬੱਦਲ ਹੋਇਆ ਸੀ, ਲੱਗਦਾ ਹੀ ਨਹੀਂ ਸੀ ਕਿ ਇਹ ਧੁੱਪ ਨਿਕਲੇਗੀ, ਪਰ ਨਿਕਲ ਗਈ। ਅੱਛਾ, ਕਬੂਤਰ ਪਾਣੀ ਪੀ ਰਿਹਾ ਇੱਥੋਂ। ਇੱਕ ਲੈ ਕੇ ਆਉਣੀ ਆ ਮੈਂ ਉਹ। ਅੱਜ ਜ਼ਰੂਰ ਲਿਆ ਕੇ ਰੱਖਦੀ ਆ ਮੈਂ ਉਹ ਜਿਹੜਾ ਮਟਕਾ ਜਿਹਾ ਹੁੰਦਾ, ਬਾਉਲ ਜਿਹਾ, ਪਾਣੀ ਪੀ ਲਿਆ ਕਰਨਗੇ। ਜਿਵੇਂ ਗਰਮੀਆਂ ਆ ਗਈਆਂ ਨਾ, ਪਿਆਸ ਲੱਗੀ ਵਿਚਾਰੇ ਨੂੰ। ਤੇ ਹਵਾ ਚੱਲ ਰਹੀ, ਮੌਸਮ ਠੰਡਾ ਪੂਰਾ ਘੈਂਟ ਹੈ। ਆਪਾਂ ਨੇ ਨਾ ਬੈਠੇ ਬੈਠੇ ਨੇ ਘਰ ਦੇ ਕੰਮ ਕੁੰਮ ਕਰ ਲਏ ਸੀ ਤੇ ਮੈਂ ਕਿਹਾ ਦੁਪਹਿਰ ਹੋ ਗਈ ਹੈ ਤੇ ਆਪਾਂ ਨਾ ਅਵਤਾਰ ਨੂੰ ਫੋਨ ਕੀਤਾ ਤੇ ਮੈਂ ਅੱਜ ਮੈਨੂੰ ਲੱਗਦਾ 3-4 ਮਹੀਨੇ ਬਾਅਦ ਸਮੋਸੇ ਮੰਗਵਾਏ ਨੇ, ਬਹੁਤ ਦਿਲ ਕਰਦਾ ਪਿਆ ਸੀ ਖਾਣ ਨੂੰ। ਪਤਾ ਨਹੀਂ ਮੌਸਮ ਠੰਡਾ ਸੀ ਤਾਂ ਕਰਕੇ। ਮੈਂ ਗੁੱਤ ਤੇ ਨਾ ਜਾਇਓ, ਉਦੋਂ ਵੀ ਦੀਦੀ ਇੱਕ ਕਹਿੰਦੀ ਗੁੱਤ ਬੜੀ ਵੱਡੀ ਤੇਰੀ, ਕਿਤੇ ਨਜ਼ਰ ਲਾ ਦੇਣ ਮੈਨੂੰ। ਤੇ ਸਮੋਸੇ ਲੈ ਕੇ ਵੀ ਅਵਤਾਰ ਨੇ ਅੱਜ ਮੈਨੂੰ ਲੱਗਦਾ ਜਿਹੜਾ ਸੰਗਰੂਰ ਹਰਮਨ ਹੋਟਲ ਆ ਉੱਥੋਂ ਲਿਆਏ ਨੇ। ਸੌਸ ਵੇਖਿਓ ਇਹਦੇ 'ਚ ਹੈ ਨਾ, ਉਹ ਖੱਟੀ ਲੱਗਦੀ ਹੈ। ਅੱਛਾ, ਨਾਲ ਪਿਆਜ਼। ਡਾਈਟਿੰਗ ਡੂਟਿੰਗ, ਅੱਜ ਡਾਈਟਿੰਗ ਖਤਮ। ਕਿੰਨੇ ਕਿੰਨੇ ਲੈ ਕੇ ਆਏ ਹੋ? ਦੋ ਦੋ? ਗਰਮ ਕਰੋ। ਅੱਛਾ, ਨਾਲ ਛੋਲੇ ਵੀ ਲਿਆਏ ਹੋ। ਆਹ ਤਾਂ ਗੱਲ ਬਣ ਗਈ। ਅੱਜ ਦੁਪਹਿਰ ਦੀ ਰੋਟੀ ਕੈਂਸਲ। ਅੱਜ ਸਮੋਸੇ, ਢਿੱਲੋਂ ਜੀ ਸਮੋਸੇ ਖਾ ਰਹੇ ਹਾਂ ਅਸੀਂ ਵੀ ਅੱਜ। ਤੇ ਅੱਜ ਕਾਫੀ ਦਿਨਾਂ ਦਾ ਦਿਲ ਸੀ, ਮੌਸਮ ਜਿਹਾ ਠੰਡਾ ਸੀ ਕੱਲ੍ਹ ਦਾ, ਤੇ ਮੈਂ ਕੱਲ੍ਹ ਦੀ ਕਹਿ ਰਹੀ ਸੀ ਮੈਂ ਸਮੋਸੇ ਖਾਣੇ, ਸਮੋਸੇ ਖਾਣੇ, ਪਰ ਹੁਣ ਖਾ ਕੇ ਦੇਖੋ, ਨਾਲ ਗੋਲੀ ਵੀ ਖਾਣੀ ਪੈਣੀ ਹੈ। ਵਿੱਚ ਹੀ ਰੱਖ ਕੇ ਨਾ ਉੱਥੇ ਲੈ ਆਵਾਂ ਨਾ, ਫਿਰ ਸਬਜ਼ੀ ਉਹ 'ਚ ਪਾ ਲੈਂਦੇ ਹਾਂ।
ਇੱਥੇ ਪਾ ਦੇ ਸਾਰਾ ਕੁਛ।
ਹੈਂ, ਸਬਜ਼ੀ ਤਾਂ ਪਾਣੀ ਪੈਣੀ ਨਾ ਕਿਸੇ ਚੀਜ਼ 'ਚ, ਇੱਕ ਬੋਲ ਜਿਹੇ 'ਚ। ਦਮਨ ਨੂੰ ਵੀ ਕਹੋ ਆ ਜੇ। ਇੱਕ ਪਾਸੇ ਲਾਈ ਹੋਈ ਆਪਾਂ ਨੇ ਮਸ਼ੀਨ ਕੱਪੜੇ ਧੋਣ ਵਾਲੀ, ਅੱਜ ਸਵੇਰੇ ਧੋਤੇ ਨਹੀਂ ਸੀ ਮੀਂਹ ਕਰਕੇ, ਤੇ ਮੈਂ ਕਿਹਾ ਚਲੋ ਹੁਣ ਆਹ ਟਾਈਮ ਠੀਕ ਆ, ਟਾਈਮ 2:30-3 ਵਜੇ ਦਾ ਹੋ ਗਿਆ। ਤੇ ਖਾ ਕੇ ਦੱਸਦੇ ਹਾਂ ਤੁਹਾਨੂੰ ਕਿਵੇਂ ਦੇ ਸਮੋਸੇ ਬਣੇ ਨੇ। ਬਣੇ ਨਹੀਂ, ਕਿਵੇਂ ਦੇ ਨੇ, ਕਿਵੇਂ ਦੇ ਲੈ ਕੇ ਆਏ ਨੇ। ਛੋਲੇ ਬੜੇ ਗਾੜ੍ਹੇ ਨੇ ਯਾਰ। ਜੇ ਢਿੱਲੋਂ ਦੀ ਕੋਲ ਖਾਧੇ ਹਨ, ਉਹ ਵੀ ਸਵਾਦ ਹਨ, ਹਨਾ? ਚਟਨੀ ਵਧੀਆ ਸੀ ਉਹ।
ਉਹ ਜੰਮੂ ਦੇ ਵਿੱਚ ਖੱਟੀ ਚਟਨੀ ਮਿਲਦੀ ਹੁੰਦੀ ਸੀ।
ਹਾਂ, ਜੰਮੂ ਸਾਈਡ ਖੱਟੀ ਚਟਨੀ ਦਿੰਦੇ ਨੇ, ਇੱਧਰ ਮਿੱਠੀ। ਗੋਲ ਗੱਪਿਆਂ ਵਾਲਾ ਪਾਣੀ ਮਿੱਠਾ ਹੁੰਦਾ। ਤੇ ਚਲੋ, ਆਪਾਂ ਖਾ ਕੇ ਦੇਖਦੇ ਹਾਂ।
ਚਲਿਏ।
ਹਾਂ ਹਾਂ, ਲੈ ਜਾਓ ਬੈੱਡ ਤੇ। ਚਲੋ, ਆ ਗਈ ਮੈਂ। ਲਓ ਜੀ, ਤੁਸੀਂ ਵੀ ਖਾ ਲਓ, ਕਿਤੇ ਕਹੋਗੇ ਸਾਨੂੰ ਸੁਲਾ ਨਹੀਂ ਮਾਰੀ ਹੈਗੀ। ਦਹੀਂ ਵੀ ਹੈ। ਚਲੋ ਲਿਆਈ ਮੈਂ, ਚਲੋ ਬੈਠ। ਤੁਸੀਂ ਜ਼ਿਆਦਾ ਨਾ ਖਾ ਜਿਓ ਕਿਤੇ, ਸਾਡੇ ਵੀ ਖਾ ਜਿਓ। ਕਿਵੇਂ ਆ? ਟੇਸਟ ਕੀਤਾ?
ਘੈਂਟ ਆ।
ਘੈਂਟ ਨੇ। ਤੇ ਲਓ ਜੀ, ਸਮੋਸੇ ਆਪਾਂ ਨੇ ਖਾ ਲਏ, ਬਹੁਤ ਹੀ ਵਧੀਆ ਸੀ, ਟੇਸਟੀ ਸੀ। ਮੈਂ ਤਾਂ ਇੱਕ ਹੀ ਖਾਧਾ, ਦੋ ਨਹੀਂ ਖਾਧੇ ਹੈਗੇ। ਮੈਂ ਕਿਤੇ ਦੋ ਨਹੀਂ ਖਾਧੇ, ਮੈਂ ਕਿਤੇ ਜ਼ਿਆਦਾ ਨਾ ਕੰਮ ਖਰਾਬ ਹੋ ਜੇ। ਤੇ ਇੱਧਰ ਆਪਣੇ ਕੱਪੜੇ ਧੁੱਪ ਗਏ ਨੇ, ਆਪਾਂ ਕੱਪੜੇ ਕੱਢ ਲਈਏ ਮਸ਼ੀਨ ਚੋਂ। ਤੇ ਆਪਣਾ ਦਮਨ ਲੱਗਾ ਪਿਆ ਪੜ੍ਹਾਈ ਕਰਨ ਵਾਸਤੇ। ਤੇ ਹੁਣ ਮੈਨੂੰ ਦੁਬਾਰਾ ਫੇਰ, ਤੇ ਹੁਣ ਦੁੱਧ ਗਰਮ ਕਰਦੇ ਆ, ਚਾਹ ਪੀਣ ਨੂੰ ਦਿਲ ਕਰਦਾ, ਪਰ ਚਾਹ ਮੈਂ ਥੋੜ੍ਹੀ ਛੱਡੀ ਹੋਈ ਹੈ, ਚਾਹ ਮੈਂ ਪੀਂਦੀ ਨਹੀਂ ਤੇ ਚਾਹ ਨਹੀਂ ਆਪਾਂ ਨੇ ਪੀਣੀ। ਦੁੱਧ ਗਰਮ ਕਰਦੇ ਆ ਤੇ ਪਹਿਲਾਂ ਬਾਹਰ ਕੱਪੜੇ ਸੁੱਕਣੇ ਪਾ ਲਈਏ, ਫੇਰ ਅੱਗੇ ਵਲੌਗ ਕੰਟੀਨਿਊ ਕਰਦੇ ਆ। ਦਮਨ ਦੀ ਡਿਊਟੀ ਲਾਈ ਦੁੱਧ ਗਰਮ ਕਰਨ ਨੂੰ ਤੇ ਦਮਨ ਦੁੱਧ ਗਰਮ ਕਰਨ ਲੱਗੀ ਹੈ। ਭਾਂਡੇ ਦੋ ਕੁ ਪਏ, ਉਹ ਕਹਿੰਦੀ ਮੈਂ ਸਾਫ਼ ਕਰਦਾਂ ਪਹਿਲਾਂ। ਫਟਾਫਟ ਕਰ ਲੈ ਪੁੱਤ। ਇਲਾਇਚੀ ਪਾ ਲਈ ਦੋ ਕੁੱਟ ਕੇ ਤੇ ਥੋੜ੍ਹੀ ਸੌਂਫ। ਆਪਣੇ ਵੀ ਕੱਪੜੇ ਧੁੱਪ ਗਏ, ਬਸ ਥੋੜ੍ਹੇ ਜਿਹੇ ਰਹਿ ਗਏ, ਥੋੜ੍ਹੇ ਹੀ ਹੁਣ, ਮੈਂ ਕਿਹਾ ਕੱਲ੍ਹ ਨੂੰ ਜ਼ਿਆਦਾ ਹੋ ਜਾਣੇ ਨੇ। ਇਲਾਇਚੀ ਪਾ ਕੇ ਨਾ ਚੰਗੀ ਤਰ੍ਹਾਂ ਰਿੰਨਣਾ ਇਹਨੂੰ, ਰਿੰਨਣਾ। ਥੋੜ੍ਹਾ ਦੁੱਧ ਹੋਰ ਪਾ ਲੈ, ਘੱਟ ਜਾਣਾ ਫਿਰ। ਥੋੜ੍ਹਾ ਦੁੱਧ ਹੋਰ ਪਾ ਲਓ। ਹੌਲੇ ਖਿੱਲਰ ਗਏ ਸਾਰੇ। ਅੱਜ ਮੈਂ ਪਹਿਲੀ ਵਾਰੀ ਦੁਪਹਿਰੇ ਕੱਪੜੇ ਧੋਤੇ ਨੇ, ਨਹੀਂ ਤਾਂ ਸਵੇਰੇ ਕੱਪੜਿਆਂ ਦਾ ਕੰਮ ਨਿਬੇੜ ਲਈਦਾ। ਸਿਰਫ ਮੀਂਹ ਕਰਕੇ ਮੌਸਮ ਚੇਂਜ ਆ, ਪਰ ਹੁਣ ਨਾ ਸਾਡੇ ਇੱਧਰ ਵੀ ਧੁੱਪ ਆ ਜਾਂਦੀ। ਮੇਰੀ ਸ਼ਰਟ ਸੀ, ਹਜੇ ਸਟਿਚ ਕਰਵਾਉਣੀ ਹੈ। ਇਹ ਪਹਿਲਾਂ ਇੱਕ ਵਾਰੀ ਨਾ ਪਾਣੀ ਚੋਂ ਕੱਢ ਲਈਏ, ਚੜ੍ਹਦੇ ਪਏ ਨੇ ਚੱਲ। ਵਾਈਟ ਸਲਵਾਰ, ਆਫ ਵਾਈਟ ਸਲਵਾਰ ਨਾਲ। ਦਮਨ, ਤੁਹਾਡੀ ਡਰੈਸ ਵੀ ਧੋਤੀ ਅੱਜ। ਮੈਨੂੰ ਫੜਾਈ ਜਾਓ ਕੱਪੜੇ। ਇੱਥੇ ਧੁੱਪ ਹੈਗੀ, ਸੁੱਕ ਜਾਣੇ ਨੇ, ਵੈਸੇ ਹਵਾ ਬਥੇਰੀ ਚੱਲ ਰਹੀ ਹੈ। ਉਹ ਲੈ ਆ ਕਲਿੱਪ, ਚੁਟਕੀਆਂ। ਵੈਸੇ ਨਾ ਜਿਹੜੀ ਅੱਜ ਕੱਲ੍ਹ ਦੀ ਧੁੱਪ ਹੈ, ਇਹ ਕੱਪੜੇ ਦਾ ਰੰਗ ਉਡਾਉਂਦੀ ਹੈ। ਇਸ ਕਰਕੇ ਜਿਵੇਂ ਲਾਈਟ ਜਿਹੀ ਧੁੱਪ ਹੋਵੇ, ਜ਼ਿਆਦਾ ਮਤਲਬ ਧੁੱਪ ਨਾ ਹੋਵੇ। ਗਰਮੀ 'ਚ ਆਹ ਟਾਈਮ ਠੀਕ ਹੈ ਕੱਪੜਿਆਂ ਦਾ, 2:30-3 ਵਜੇ ਧੋ ਲਓ, ਜਾਂ ਫਿਰ ਉਧਰੋਂ ਸਵੇਰੇ ਸਵੇਰੇ ਤੜਕੇ ਧੋ ਕੇ 10-11 ਵਜੇ ਤੱਕ ਕੱਪੜੇ ਉਤਾਰ ਲਓ, ਨਹੀਂ ਤਾਂ ਸਾਰੇ ਕੱਪੜਿਆਂ ਦਾ ਰੰਗ ਖਰਾਬ ਹੋ ਜਾਂਦਾ। ਆਹ ਦੇਖ ਲਓ, ਜਿਹੜੇ ਕਹਿੰਦੇ ਉਤਾਰਦੀਆਂ, ਹੁਣ ਆਹ ਵੀ ਟੀ-ਸ਼ਰਟ ਸੇਮ, ਆਹ ਵੀ ਸੇਮ, ਆਹ ਵੀ ਥੋੜ੍ਹਾ ਜਿਹਾ ਫਰਕ ਹੈ, ਸਾਰੀਆਂ ਟੀ-ਸ਼ਰਟਾਂ ਇੱਕੋ ਹੀ ਕਲਰ ਦੀਆਂ ਨੇ। ਆਹ ਦੇਖਿਆ, ਕੱਲ੍ਹ ਦੀ ਬੋਲਣ ਡਈ ਇੱਥੇ, ਰਾਤ ਵੀ ਬੋਲਦੀ ਪਈ ਸੀ। ਇਹਦੇ ਬੱਚੇ ਨੇ ਨਿੱਕੇ ਨਿੱਕੇ ਜਿਹੇ ਆਂਡੇ ਪਏ ਨੇ। ਰਾਤ ਇੰਨੀ ਆਵਾਜ਼ ਆਈ, ਇੰਨਾ ਬੋਲੇ, ਇਹਨੂੰ ਪਤਾ ਨਹੀਂ ਕੀ ਟਟੀਰੀ ਕਹਿੰਦੇ ਨੇ।
ਟਟੀਰੀ ਕਹਿੰਦੇ ਨੇ, ਕੀ ਕਹਿੰਦੇ ਨੇ? ਦਮਨ ਬੜੇ ਵਿੱਚ ਪਾ ਕੇ ਰੱਖੀਆਂ ਆਪਾਂ ਨੇ ਚੁਟਕੀਆਂ। ਲਓ ਜੀ, ਇੱਧਰ ਸਾਡੀ ਦਮੂ ਨੇ ਦੁੱਧ ਗਰਮ ਕਰ ਲਿਆ। ਮੈਂ ਕੱਪੜੇ ਸੁੱਕਣੇ ਪਾ ਕੇ ਆਈ। ਦਮਨ, ਤੂੰ ਪਾ ਕੇ ਰੱਖ, ਫਿਰ ਆਪਾਂ ਬੈਠ ਕੇ, ਠੀਕ ਹੈ? ਅੱਜ ਗੁਰਦੁਆਰੇ ਚੱਲਾਂਗੇ ਆਪਾਂ ਮਸਤੂਆਣਾ ਸਾਹਿਬ, ਠੀਕ ਹੈ? ਸ਼ਾਮੀ ਦਾਲ ਬਣਾ ਲੈਂਦੇ ਆਪਾਂ ਤੇ ਅੱਜ ਰਾਤ ਨੂੰ ਦਾਲ ਬਣਾਵਾਂਗੇ, ਕਿਉਂਕਿ ਆਪਾਂ ਨੇ ਹੈਵੀ ਸਮੋਸੇ ਖਾਏ ਨੇ ਤੇ ਇਸ ਕਰਕੇ ਹੁਣ ਰਾਤ ਨੂੰ ਲਾਈਟ ਜਾਂ ਤਾਂ ਖਿਚੜੀ ਬਣਾਵਾਂਗੇ ਜਾਂ ਦਾਲ ਬਣਾਵਾਂਗੇ। ਅੱਜ ਸਮੋਸੇ ਸਾਡੇ ਘਰ ਬੜੇ ਟਾਈਮ ਬਾਅਦ ਆਏ। ਮੈਨੂੰ ਲੱਗਦਾ ਜਦੋਂ ਗਗਨ ਆਈ ਸੀ ਉਦੋਂ ਆਏ ਹੋਏ। ਨਾਲ ਜਿਹੜੀ ਆਪਾਂ ਬਣਾਈ ਛੋਲਿਆਂ ਦੀ ਪੰਜੀਰੀ ਵਾਲੀ। ਚਲੋ ਜੀ, ਆਪਣੇ ਇੱਧਰ ਕੱਪੜੇ ਕੁੱਪੜੇ ਧੁੱਪ ਗਏ ਨੇ। ਹੁਣ ਆਪਾਂ ਦੇਖਦੇ ਹਾਂ, ਹੁਣ ਥੋੜਾ ਜਿਹਾ ਰੈਸਟ ਕਰਕੇ ਫਿਰ ਰਾਤ ਦੀ ਰੋਟੀ ਬਣਾਵਾਂਗੇ। ਪਾਣੀ ਰੁੜ ਜਾਂਦਾ ਇਸ ਟਾਈਮ। ਪੋਚਾ ਬਾਹਰ ਰੱਖ। ਆਹ ਚਾਦਰ ਰਹਿ ਗਈ ਧੋਣ ਵਾਲੀ। ਸਵੇਰੇ ਧੋਈਏ ਕਿ ਧੋਈਏ ਹੁਣ?
ਦੇਖ ਲਓ।
ਯਾਰ, ਆਪਣੀ ਗੁੱਤ ਮੈਨੂੰ ਦੋ ਚਾਰ ਜਣਿਆਂ ਨੇ ਕਮੈਂਟ ਕਰਕੇ ਕਿਹਾ ਤੇ ਸਪੈਸ਼ਲੀ ਫੋਨ ਵੀ ਆਇਆ ਕਿ ਲੋਧੀ ਜੀ ਦੀ ਗੁੱਤ ਬਹੁਤ ਸੋਹਣੀ ਲੱਗਦੀ, ਤੇ ਆਪਾਂ ਨੇ ਕਿਹਾ ਮਾਰ ਲਈ। ਕਹਿੰਦਾ ਮਤਲਬ ਪੰਪ ਬੜੀ ਕੁੱਤੀ ਚੀਜ਼ ਹੈ, ਬੰਦੇ ਨੂੰ ਮਰਵਾ ਦਿੰਦਾ ਜਦੋਂ ਬੰਦਾ ਪੰਪ ਚ ਆ ਜਾਏ। ਤੇ ਮੈਨੂੰ ਪਤਾ ਹੈ ਇੰਨੀ ਘੈਂਟ ਤਾਂ ਲੱਗਦੀ ਨਹੀਂ, ਪਰ ਆਪਾਂ ਕਰ ਲਈ। ਚਲੋ ਬੇਟਾ, ਇਹ ਵੀ ਕੱਪੜੇ ਧੋਤੇ ਨੇ। ਅੱਧੀ ਕਰ, ਹਾਫ, ਇੰਨੀ ਥੋੜੀ ਖਾਣੀ, ਅੱਧੀ ਤੂੰ ਲੈ ਲੈ, ਠੀਕ ਹੈ। ਹੁਣ ਸਾਡਾ ਟਾਈਮ ਹੋ ਗਿਆ ਜੀ, ਆਪਾਂ ਨੇ ਦਾਲ ਧਰਤੀ ਇੱਧਰ ਰਾਤ ਲਈ ਤੇ ਇੱਧਰ ਦਹੀਂ ਜਮਾਣਾ, ਪਤੀਲਿਆਂ 'ਚ ਦੁੱਧ ਪਿਆ ਸੀ ਦੋ ਕੱਲ ਦਾ ਤੇ ਦਹੀਂ ਜਮਾ ਲਈਏ। ਤੇ ਦਮਨ ਨਾਲ ਮੂਵੀ ਦੇਖ ਰਿਹਾ, ਨਾਲ ਪੜ੍ਹਾਈ ਕਰ ਰਿਹਾ। ਚਲੋ ਜੀ, ਰੋਟੀ ਪਾਣੀ ਆਪਾਂ ਨੇ ਖਾ ਲਿਆ। ਰੋਟੀ ਪਾਣੀ ਖਾ ਕੇ ਭਾਂਡੇ ਭੁੰਡੇ ਸਾਫ਼ ਕਰਤੇ ਨੇ ਤੇ ਰੋਟੀ ਪਾਣੀ ਬਣਾ ਕੇ ਬਸ ਥੋੜਾ ਜਿਹਾ ਬੈਠੇ ਬਾਹਰ ਸੈਰ ਕੀਤੀ। ਤੇ ਹੁਣ ਆਪਣੀ ਵਾਰੀ ਹੈ ਜੀ ਇਸ ਟਾਈਮ ਰਸੋਈ ਸਾਫ਼ ਕਰਤੀ। ਸਵੇਰੇ ਸਵੇਰੇ ਜੇ ਰਸੋਈ ਗੰਦੀ ਹੋਏ ਨਾ ਤਾਂ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤੇ ਇੱਕ ਜਿਹੜਾ ਮੇਨ ਕੰਮ ਹੈ ਆਪਾਂ ਨਾ, ਸਵੇਰੇ ਦਮਨ ਨੇ ਜਾਣਾ ਹੁੰਦਾ ਜਲਦੀ ਸਕੂਲ, 7 ਵਜੇ ਦਮਨ ਦੀ ਵੈਨ ਆ ਜਾਂਦੀ ਹੈ ਤੇ ਮੈਂ ਦਮਨ ਦਾ ਬ੍ਰੇਕਫਾਸਟ ਰੈਡੀ ਕਰਨਾ ਹੁੰਦਾ। ਉਹਦੇ ਕਰਕੇ ਮੈਨੂੰ ਐਂ ਹੁੰਦਾ ਮੈਂ ਰਾਤ ਨੂੰ ਕਿਚਨ ਸਾਫ਼ ਕਰਕੇ ਪਾਵਾਂ। ਬਸ ਹੁਣ ਦੁੱਧ ਰਹਿ ਗਿਆ ਤੇ ਦੁੱਧ ਜਿਹੜਾ ਗਰਮ ਕਰਨਾ ਉਹ ਦਮਨ ਦੀ ਡਿਊਟੀ ਹੈ।
ਦਾਲ ਵਾਸਤੇ ਕੁਛ ਕਰਨਾ, ਦਾਲ ਕੱਢ ਲਈ ਆਪਾਂ ਵਿੱਚ ਬਾਹਰ। ਤੇ ਅੱਜ ਆਪਾਂ ਬਣਾਏ ਸੀ ਦਾਲ ਚੌਲ। ਦਾਲ ਤਾਂ ਤੁਹਾਨੂੰ ਮੈਂ ਦੱਸਤਾ ਸੀ, ਫਿਰ ਸਲਾਹ ਸਾਡੀ ਬਣੀ ਕਿ ਚੌਲ ਬਣਾ ਲਈਏ। ਤੇ ਕਾਫੀ ਕਮੈਂਟ ਵੀ ਆਏ, ਕਹਿੰਦੇ ਰਾਤ ਨੂੰ ਚੌਲ ਨਹੀਂ ਖਾਣੇ ਚਾਹੀਦੇ। ਚਲੋ, ਆਪਾਂ ਰੋਟੀ ਅੱਜ ਮੈਨੂੰ ਲੱਗਦਾ 6 ਵਜੇ ਰੋਟੀ ਖਾ ਲਈ ਸੀ ਤੇ 6 ਵਜੇ ਤੋਂ ਲੈ ਕੇ 8, 7 ਵਜੇ ਤੱਕ ਸੈਰ ਸੂਰ ਕਰਦੇ ਰਹੇ ਤੇ ਚੌਲ ਚੂਲ ਹਜਮ ਹੋ ਗਏ। ਚਲੋ ਜੀ, ਮਿਲਦੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦਾ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਸੱਚ, ਇਹ ਤੋਂ ਪਹਿਲਾਂ ਮੈਨੂੰ ਨਾ ਸਿਮਰਨ ਦੇ 6 ਵਜੇ ਸਿਮਰਨ ਦੀ ਕਾਲ ਆਈ ਤੇ ਸਿਮਰਨ ਨੇ ਜਿਹੜੇ ਆਪਣਾ ਵੀਡੀਓ ਬਣਾਏ, ਉਹ ਕਲਿੱਪ ਮੈਂ ਵਿੱਚ ਇਹਦੇ ਐਡ ਕਰ ਰਹੀ ਹਾਂ। ਤੇ ਉਹ ਕਹਿੰਦੀ ਸੀ, "ਮੰਮਾ, ਮੇਰਾ ਤਾਂ ਅਜੇ ਟਾਈਮ ਨਹੀਂ ਐਡੀਟਿੰਗ ਕਰਨ ਦਾ, ਨਾ ਮੇਰੇ ਕੋਲ ਵਲੌਗ ਪੈ ਰਿਹਾ, ਤੇ ਤੁਸੀਂ ਜ਼ਰੂਰ ਪਾ ਦਿਓ।" ਤੇ ਵਲੌਗ ਇੰਜੋਏ ਕਰਿਓ ਸਿਮਰਨ ਦਾ ਤੇ ਦੱਸਿਓ ਕਿਵੇਂ ਦਾ ਲੱਗਿਆ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਹੁਣ ਮੈਂ ਦੁੱਧ ਗਰਮ ਕਰ ਲਾਂ ਤੇ ਮਿਲਾਂਗੇ ਤੁਹਾਨੂੰ ਸਵੇਰੇ ਨਵੇਂ ਵਲੌਗ ਦੇ ਨਾਲ।